ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube ਦੇ ਚੈਨਲ ਤੇ। ਤੇ ਜਿਨ੍ਹਾਂ ਨੇ ਅਜੇ ਤੱਕ ਮੇਰਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਹੋਇਆ, ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਕੀ ਗੱਲ, ਤੁਸੀਂ ਮੇਰੀ ਵੀਡੀਓ ਸ਼ੇਅਰ ਨਹੀਂ ਕੀਤੀ? ਉਹ ਕਹਿੰਦੇ ਹੈ ਕ੍ਰੀਏਟਰ ਕਿ ਅਸੀਂ ਸਿਰ ਤੇ ਚੁੰਨੀਆਂ ਲੈ ਕੇ ਵੀਡੀਓ ਬਣਾਉਂਦੇ ਹਾਂ, ਸਾਡੀ ਵੀਡੀਓ ਸ਼ੇਅਰ ਕਰੋ, ਅਸੀਂ ਕਿੰਨੀ ਅੱਛੀ ਵੀਡੀਓ ਹੁੰਦੀ। ਕੀ ਗੱਲ, ਤੈਨੂੰ ਵਧੀਆ ਨਹੀਂ ਲੱਗੀ? ਮੈਂ ਤਾਂ ਸਿਰ ਤੇ ਚੁੰਨੀ ਲਈ ਸੀਗੀ, ਤੁਸੀਂ ਮੇਰੀ ਫੇਰ ਵੀ ਨਹੀਂ ਵੀਡੀਓ ਸ਼ੇਅਰ ਕੀਤੀ।
ਬੈਗਨ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਅੱਜ ਦੀ ਵੀਡੀਓ ਦੇ ਵਿੱਚ। ਤੇ ਜਿਨ੍ਹਾਂ ਨੇ ਅਜੇ ਤੱਕ ਮੇਰਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਹੋਇਆ, ਪਲੀਜ਼ ਸਭ ਤੋਂ ਪਹਿਲੇ ਜਾ ਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਜਦੋਂ ਮੈਂ ਪਲੀਜ਼ ਕਹਿੰਦੀ ਹਾਂ ਨਾ, ਤਾਂ ਬੜੇ ਲੋਕਾਂ ਨੂੰ ਇਸ ਚੀਜ਼ ਤੋਂ ਆਬਜੈਕਸ਼ਨ ਹੋ ਜਾਂਦੀ ਕਿ ਮੈਂ ਪਲੀਜ਼ ਕਿਉਂ ਬੋਲਦੀ ਹਾਂ। ਓਹ, ਇਹਨਾਂ ਨੂੰ ਕੌਣ ਸਮਝਾਏ ਡੰਗਰਾਂ ਨੂੰ। ਰਿਸਪੈਕਟਡ ਵਰਡ, ਰਿਸਪੈਕਟ ਲਈ ਇਹ ਵਰਡ ਯੂਜ਼ ਕੀਤਾ ਜਾਂਦਾ ਪਲੀਜ਼। ਪਰ ਯਾਰ ਛੱਡੋ ਪਰਾਂ ਯਾਰ, ਡੰਗਰਾਂ ਨੂੰ ਜੇ ਸਮਝ ਆ ਜਾਏ ਤਾਂ ਫਿਰ ਅਸੀਂ ਇੱਥੇ ਬੈਠ ਕੇ ਮੱਥਾ ਕਿਉਂ ਮਾਰੀਏ। ਅੱਜ ਅਸੀਂ ਇੰਸਟਾਗ੍ਰਾਮ ਦੇ ਬਲੌਗਰ ਜਿਹੜੇ ਲੀਰਾ ਏ, ਇਹਨਾਂ ਦੀ ਸਿਲਾਈ ਕਰਨੀ ਹੈ, ਸਟਿਚਿੰਗ ਕਰਨੀ ਹੈ ਅੱਜ ਮੈਂ ਇਹਨਾਂ ਦੀ। ਚਲੋ ਆਜੋ ਪਹਿਲਾਂ ਇਹਨਾਂ ਨੂੰ ਦੇਖਦੇ ਹਾਂ। ਹੂੰ
ਮੰਮੀ, ਮੈਂ ਸਾਈਕਲ ਵਾਲੇ ਮੁੰਡੇ ਨਾਲ ਵਿਆਹ ਨਹੀਂ ਕਰਾਉਣਾ, ਮੈਂ ਤੇ ਕਾਰ ਵਾਲੇ ਮੁੰਡੇ ਨਾਲ।
ਮੈਂ ਮੰਮੀ ਸ਼ਕਲ ਵਾਲੇ ਮੁੰਡੇ ਨਾਲ ਵੇਖ ਰਿਹਾ ਮੈਂ ਕਾਰ। ਪਹਿਲਾਂ ਸ਼ਕਲ ਤਾਂ ਦੇਖ ਲੈ ਆਪਣੀ, ਆਪਦੇ ਕੋਲ ਸਾਈਕਲ ਨਹੀਂ ਤੇ ਕਾਰ ਵਾਲੇ ਮੁੰਡੇ ਨਾਲ ਵਿਆਹ ਕਰਾਣਾ। ਵਾਹ ਯਾਰ, ਦੁਨੀਆ ਕਿੱਧਰ ਨੂੰ ਤੁਰੀ ਫਿਰਦੀ ਏ। ਕਿਤੇ ਮੇਰੀ ਮੰਮੀ ਸਾਹਮਣੇ ਚੀਜ਼ ਬੋਲਾ, ਮਾਰ ਮਾਰ ਥੱਪੜ ਦੂਜੇ ਪਾਸੇ ਮੂੰਹ ਲਾ ਦੇਣਾ ਹੈ।
ਕਰਾਉਂਗੀ ਜਿਹੜਾ ਮੈਂ ਚੰਡੀਗੜ੍ਹ ਘੁਮਾਵੇ, ਉਹ ਵੀ ਡੇਲੀ ਤੇ ਮਨਚੂਰੀਅਨ ਖਵਾਵੇ।
ਫਿੱਟੇ ਮੂੰਹ ਤੇਰਾ, ਘੁੰਮਣਾ ਵੀ ਚੰਡੀਗੜ੍ਹ ਤੇ ਖਾਣੇ ਮਨਚੂਰੀਅਨ। ਮਨਚੂਰੀਅਨ ਤੇ ਕੀ ਕਿਹਾ ਸੀਗਾ ਨੇ?
ਤੇ ਮੋਮੋਸ ਖਵਾਵੇ।
ਮੋਮੋਜ਼। ਮਨਚੂਰੀਅਨ ਤੇ ਮੋਮੋਜ਼ ਤੇ ਅੱਗੇ ਵੀ ਬਹੁਤ ਦੁਨੀਆ ਹੈ, ਬਹੁਤ ਅਲੱਗ-ਅਲੱਗ ਟਾਈਪ ਦੀਆਂ ਡਿਸ਼ਿਜ਼ ਆ ਗਈਆਂ, ਪਰ ਇਹਨਾਂ ਦੀ ਉਹੀ ਸੋਚ, ਮਨਚੂਰੀਅਨ ਆਣਾ ਵੀ ਚੰਡੀਗੜ੍ਹ ਘੁੰਮਣ, ਖਾਣੇ ਵੀ ਮਨਚੂਰੀਅਨ ਤੇ ਮੋਮੋਜ਼। ਵਾਓ।
ਮੇਰੀ ਸਲਾਹ ਮੰਨੋ, ਪੈਸੇ ਵਾਲਾ ਮੁੰਡਾ ਟਕਾਓ, ਉਹਦੀ ਗੱਡੀ ਵਿੱਚ ਬੈਠ ਕੇ ਸ਼ਾਪਿੰਗ ਕਰਨ।
ਪਹਿਲਾਂ ਦੱਸੋ ਕਿਹੜਾ ਪੈਸੇ ਵਾਲਾ ਮੁੰਡਾ ਜਿਹੜਾ ਅੰਨਾ ਹੋਏਗਾ, ਜਿਹੜਾ ਇਹਦੇ ਨਾਲ ਵਿਆਹ ਕਰਾਊਗਾ ਜਾਂ ਇਹਨੂੰ ਬਿਠਾ ਕੇ ਸ਼ਾਪਿੰਗ ਕਰਾਉਣ ਲੈ ਕੇ ਜਾਊਗਾ? ਕਾਮੇਡੀ ਦੇ ਨਾਂ ਤੇ ਨਾ ਬਸ ਹੱਗ ਦੋ, ਹੈ ਨਾ, ਬਸ ਹੱਗ ਦੋ ਕਾਮੇਡੀ ਦੇ ਨਾਂ ਤੇ, ਬਸ ਸਾਡਾ ਨਾਮ ਦੇ ਦਿਓ ਕਿ ਇਹ ਇੱਕ ਕਾਮੇਡੀ ਹੈ।
ਕਰੋੜਪਤੀ ਤੋਂ ਰੋਡਪਤੀ ਬਣਾਵੋ।
ਇਹ ਕਰੋੜਪਤੀ ਮੁੰਡੇ ਦੇ ਭਾਗ ਫੁੱਟੇ ਹੋਏ ਆ ਜਿਹੜਾ ਇਹਦੇ ਨਾਲ ਰਹਿ ਕੇ ਰੋਡਪਤੀ ਬਣਨਾ ਚਾਹੁੰਦਾ ਹੈ। ਇਹ ਕਿੱਦਾਂ ਦੀ ਕੁੜੀ ਹੈ ਨਾ ਇਹ, ਇਹਦੇ ਉਹ ਕੀ ਨਾ ਸ਼ਿਵ ਸ਼ਕਤੀ ਕੀ ਹੈ ਇਹਦਾ ਨਾਮ। ਇਹ ਤੇਰੇ ਮੰਮੀ ਡੈਡੀ ਨਹੀਂ ਤੈਨੂੰ ਰੋਕਦੇ? ਤੂੰ ਕਿਵੇਂ ਬੋਲਦੀ ਰਹਿੰਦੀ ਹੈ? ਮੰਮੀ ਕਦੇ ਬੋਲੂਗੀ ਮੰਮੀ ਬਿੱਲੀਆਂ ਅੱਖਾਂ ਵਾਲਾ ਮੁੰਡਾ ਚਾਹੀਦਾ ਸਾਨੂੰ, ਅੰਗਰੇਜ਼ੀ ਬੋਲਣ ਵਾਲਾ ਮੁੰਡਾ ਚਾਹੀਦਾ। ਆਪ ਨੂੰ ਊੜਾ ਆੜਾ ਵੀ ਨਹੀਂ ਆਂਦਾ ਹੋਣਾ ਇਹਨੂੰ, ਚਾਹੀਦਾ ਉਹਨੂੰ ਅੰਗਰੇਜ਼ੀ ਬੋਲਣ ਵਾਲਾ ਮੁੰਡਾ। ਜੇ ਇਹਨੂੰ ਪੁੱਛ ਲਾ ਨਾ ਇੰਗਲਿਸ਼ ਤੇ ਸਪੈਲਿੰਗ ਹੈ, ਇਹਨੂੰ ਸਪੈਲਿੰਗ ਵੀ ਨਹੀਂ ਆਂਦੇ ਹੋਣੇ ਆ।
ਬਸ ਪਤਾ ਨਹੀਂ ਥਰਡ ਕਲਾਸ ਦੀ ਕਾਮੇਡੀ ਕਰਦੇ ਰਹਿੰਦੇ ਆ ਬਹਿ ਕੇ। ਬਾਕੀ ਤਾਂ ਚੱਲ ਠੀਕ ਹੈ, ਪਰ ਇਹ ਕੀ ਕਹਿੰਦੇ ਕੀ ਨਾਂ ਦਾ ਦਾ ਬ੍ਰਾਂਡ ਐਂਬੈਸਡਰ ਆਫ ਗਰੀਬੀ, ਇਹ ਕੋਈ ਜ਼ਿਆਦਾ ਹੀ ਅਮੀਰ ਹੋ ਗਿਆ ਏ। ਆਓ ਦੇਖੀ।
ਮਿੱਤਰੋ, ਅੱਜ ਚੱਲਣ ਡਿਆ ਜੇ ਚਾਹ ਨਾਲ।
ਤੂੰ ਲਗਵਾਏਗਾ ਕਮਲੇ ਲੂਜ਼ ਮੋਸ਼ਨ। ਉਹ ਕਹਿੰਦਾ ਨਾ ਹੋਛੇ ਨੂੰ ਮਿਲਿਆ ਗੋਛਾ, ਉਹ ਵੀ ਰਤੀ ਰਤੀ ਕਰਕੇ ਪਾੜ ਦਿੱਤਾ। ਭਰਾਵਾ, ਤੈਨੂੰ ਜੇ ਕਿਤੇ ਚਾਰ ਚੱਲਣ ਮਿਲੇ, ਤੂੰ ਤਾਂ ਅੰਗੂਰਾਂ ਦੇ ਵਿੱਚ ਚਾਹ ਪਾ ਕੇ ਪੀਣ ਲੱਗ ਪਿਆ ਹੈ। ਦੱਸ ਕਮਲਾ।
ਠੀਕ ਆ, ਤੁਸੀਂ ਚਾਹ ਨਾਲ ਕੇਲੇ ਤਾਂ ਬੜੇ ਵਾਰੀ ਖਾਦੇ ਆ।
ਅਸੀਂ ਨਹੀਂ ਖਾਦੇ ਚਾਹ ਨਾਲ ਕੇਲੇ, ਅਸੀਂ ਸੱਚੀ ਨਹੀਂ ਖਾਦੇ ਚਾਹ ਨਾਲ ਕੇਲੇ। ਉਹ ਮੈਨੂੰ ਇਹ ਨਹੀਂ ਸਮਝਦਾ ਕਿਹੜਾ ਮੂਰਖ ਜਿਹਾ ਜਿਹੜਾ ਚਾਹ ਨਾਲ ਕੌਣ ਕੇਲੇ ਖਾਂਦਾ ਹੈ, ਦੱਸ।
ਸੱਚੀ ਯਾਰ, ਵਿੱਚ ਪਾ ਕੇ ਤੇ ਖਾ ਕੇ ਤੇ ਵੇਖਿਓ ਯਾਰ।
ਤਾਂ ਹੀ ਕਹਿੰਦੇ ਕਿ ਐਜੂਕੇਸ਼ਨ ਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਉਹਦੇ ਵਿੱਚ ਇਹੀ ਦੱਸਿਆ ਜਾਂਦਾ ਤੁਸੀਂ ਕਿਹੜੀ ਚੀਜ਼ ਕਿਵੇਂ ਖਾਣੀ ਹੈ ਤੇ ਕਿਹੜੇ ਟਾਈਮ ਖਾਣੀ ਹੈ। ਇਹ ਇਹਨਾਂ ਨੂੰ ਮਿਲ ਗਏ ਚਾਰ ਪੈਸੇ ਤਾਂ ਇਹ ਕਮਲੇ ਹੋ ਗਏ। ਦੱਸ, ਚਾਹ ਦੇ ਵਿੱਚ ਅੰਗੂਰ ਪਾ ਕੇ ਖਾਣ ਲੱਗਿਆ ਹੋਇਆ। ਹਾਂ, ਤਾਂ ਹੀ ਮੈਂ ਸੋਚਾਂ ਅੱਜ ਕੱਲ੍ਹ ਹਸਪਤਾਲ ਖੁੱਲਣ ਲੱਗ ਪਿਆ ਇਦਾਂ ਦੇ। ਇਹੋ ਜਿਹੀਆਂ ਚੀਜ਼ਾਂ ਖਾਣੀਆਂ ਤਾਂ ਫਿਰ ਮਰਨਾ ਹੀ ਹੈ।
ਹੱਸਦਾ ਯਾਰ, ਨਾ ਕਰਿਆ ਕਰ। ਉਹਨੂੰ ਰੋਸਟ ਨਾ ਕਰਨ ਬਹਿ ਜੇ।
ਲੈ, ਹਰ ਗੱਲ 'ਚ ਰੋਸਟਰ। ਉਹ ਤੁਸੀਂ ਸਾਨੂੰ ਸਮਝ ਕੀ ਰੱਖਿਆ ਹੈ? ਹੈਂ, ਕਿਆ ਸਮਝ ਰੱਖਿਆ ਸਾਨੂੰ? ਕੁਛ ਵੀ ਕਹਦੇ ਹਾਈ ਰੋਸਟਰਾਂ ਨੇ ਸਾਨੂੰ ਫੜਨਾ। ਸਾਡਾ ਡਰ ਵੀ ਤੁਹਾਨੂੰ ਲੱਗਦਾ ਹੈ ਤੇ ਫਿਰ ਜ਼ਰੂਰੀ ਹੈ ਜੇ ਕੰਮ ਕਰਨੇ ਹੁੰਦੇ ਆ? ਦੱਸ ਯਾਰ, ਚਾਹ ਚ ਅੰਗੂਰ ਪਾ ਕੇ ਖਾਣ ਲੱਗੇ। ਜਾਂ ਚਾਹ ਦੇ ਵਿੱਚ ਨਾ ਅੰਗੂਰ ਨਾ ਪਾ ਕੇ ਖਾ, ਤੂੰ ਐਂ ਕਰ, ਅੰਗੂਰਾਂ ਦਾ ਕੱਢ ਜੂਸ ਤੇ ਉਸ ਜੂਸ ਦੀ ਬਣਾ ਚਾਹ, ਤੇਰੀ ਜ਼ਿਆਦਾ ਬੈਨੀਫੀਸ਼ੀਅਲ ਰਹੂਗੀ, ਉਹ ਤੈਨੂੰ ਜ਼ਿਆਦਾ ਬੈਨੀਫਿਟ ਦੂਗੀ। ਹੈ ਕਮਲਿਆਂ ਦਾ ਟੋਲਾ ਦੱਸ। ਓਹੋ, ਪਹਿਲਾਂ ਤਾਂ ਆਏ ਸੀਗੇ ਉਹ ਮੈਡ ਸੰਧੂ ਵਰਗੇ, ਹੁਣ ਇੱਕ ਨਵੇਂ ਆ ਗਏ। ਉਹ ਭਾਈ ਚੰਡੀਗੜ੍ਹ ਮਤ ਸੀਜ਼ ਕਰੋ, ਅਸੀਂ ਅੱਗੇ ਬੜੇ ਦੁਖੀ ਆ ਗਏ ਤੁਹਾਡੇ ਕੋਲ। ਹੈ ਤੁਸੀਂ ਅੰਕਲ, ਤੇਰੀ ਉਮਰ ਨਾ ਘੱਟੋ ਘੱਟ ਮੈਨੂੰ ਲੱਗਦਾ ਪੰਜਾਹ ਪਚਵੰਜਾ ਸਾਲ ਹੋਣੀ ਹੈ। ਪੂਰੀ ਜ਼ਿੰਦਗੀ ਤੂੰ ਆਫਿਸ ਆਂਦੇ ਜਾਂਦੇ ਨੇ ਗੁਜ਼ਾਰ ਦਿੱਤੀ ਹੈ। ਹੁਣ ਤੇਰੀ ਜ਼ਿੰਦਗੀ ਦੇ ਦਸ ਪੰਦਰਾਂ ਸਾਲ ਰਹਿ ਗਏ ਹੈ, ਤਾਂ ਹੁਣ ਤੂੰ ਇਹ ਲੱਕ ਹਿਲਾਉਣ ਲੱਗ ਪਿਆ ਕਿ ਪੌੜੀਆਂ ਤੇ ਕਦੇ ਉੱਤਰ ਜਾਂਦਾ ਕਦੇ ਚੜ੍ਹ ਜਾਂਦਾ। ਉਹ ਕਮਲਿਆ, ਬਣੀ ਬਣਾਈ ਇੱਜ਼ਤ ਤੇ ਪਾਣੀ ਫਿਰ ਲਿਆ ਤੂੰ। ਇਹ ਪੱਕਾ ਚੁੱਕ ਪਵਾ ਕੇ ਹੀ ਜਾਊਗਾ। ਪਤਾ ਨਹੀਂ ਕਿਹੜੇ ਕਮਲੇ ਟੋਲੇ ਨੇ ਇਹਨੂੰ ਕਮੈਂਟ ਕਰ ਦਿੱਤਾ ਕਿ ਅੰਕਲ ਤੂੰ ਬਹੁਤ ਵਧੀਆ ਲੱਗ ਰਿਹਾ। ਇਹਨੇ ਤਾਂ ਲਗਾਤਾਰ ਰੀਲਾਂ ਤੇ ਰੀਲਾਂ ਸੁੱਟਣੀਆਂ ਸ਼ੁਰੂ ਕਰ ਦਿੱਤੀਆਂ। ਉਹ ਬਸ ਕਰੋ ਭਰਾਵੋ, ਹੱਥ ਜੋੜ ਕਰੋ, ਬਾਕੀ ਛੱਡੋ, ਇਹਨੂੰ ਦੇਖੋ।
ਕਦੇ ਕਿਸੇ ਫਿਲਮ ਸਟਾਰ ਨੇ ਤੁਹਾਡੀ ਵੀਡੀਓ ਵਗੈਰਾ ਲਾਈਕ ਕੀਤੀ ਹੈ?
ਹਾਂਜੀ ਮੈਮ, ਦੀਪ ਸਰਦਾਰ ਨੇ।
ਫਿਟੇ ਮੂੰਹ ਤੇਰਾ, ਦੀਪ ਸਰਦਾਰਨੀ ਉਹ ਫਿਲਮ ਸਟਾਰ ਹੈ? ਤਾਂ ਹੀ ਕਹਿੰਦੇ ਐਜੂਕੇਸ਼ਨ ਜ਼ਰੂਰੀ ਕਿਉਂ ਹੈ, ਐਜੂਕੇਸ਼ਨ ਜ਼ਰੂਰੀ ਕਿਉਂ ਹੈ। ਉਹ ਕਹਿੰਦਾ ਵੈਸੇ ਤਾਂ ਉਹ ਹੁਣ ਮੈਂ ਉਹ ਲਾਈਨ ਨਹੀਂ ਬੋਲ ਸਕਦੀ ਕਿ ਬਸ ਉਹਨਾਂ ਦੇ ਘਰ ਉਹ ਆਏ, ਉਹਨਾਂ ਨੇ ਮਿਲ ਕੇ ਜਸ਼ਨ ਮਨਾਇਆ, ਬਸ ਉਹ ਹਿਸਾਬ ਹੈ ਇਹਨਾਂ ਦੇ ਘਰ ਵੀ। ਦੱਸ, ਦੀਪ ਸਰਦਾਰਨੀ ਉਹ ਤਾਂ ਆਪ ਰੋਣਾ ਪਿੱਟਣਾ ਪਾਈ ਰੱਖਦੀ ਹੈ ਇਹਦੇ ਤੇ ਬਲੌਗਾਂ ਤੇ, ਆਪਣੀ ਵਾਈਟੀ ਤੇ। ਉਹ ਕਦੋਂ ਤੋਂ ਉਹ ਦੀਪ ਸਰਦਾਰਨੀ ਸਟਾਰ ਬਣ ਗਈ ਹੈ? ਕਿਹੜੀ ਫਿਲਮ ਉਹਨੇ ਜਾਂ ਕਿਹੜਾ ਗਾਣਾ ਕਰ ਲਿਆ?
ਫਿਰ ਇਹ ਕਹਿੰਦਾ ਮੈਨੂੰ ਨਾ ਉਹ ਫਲਾਨੀ ਕੈਟੇਗਰੀ ਦੇ ਨਾਲ ਨਾ ਮਿਲਿਆ ਕਰੋ। ਹੁਣ ਦੱਸ, ਤੂੰ ਇਹ ਕੁੜੀਆਂ ਵਾਲੀ ਨਿੱਕਰ ਪਾ ਕੇ ਤੂੰ ਘੁੰਮ ਰਿਹਾ। ਯਾਰ ਸਪੋਜ਼ ਕਰੋ ਹੁਣ ਤੁਸੀਂ ਛੱਤ ਤੇ ਚੜ੍ਹੇ ਹੋ ਹਨਾ, ਤੁਹਾਨੂੰ ਕੋਈ ਸਾਹਮਣੇ ਛੱਤ ਤੇ ਇਦਾਂ ਦਾ ਬੰਦਾ ਡਾਂਸ ਕਰਦਾ ਦਿਖੂਗਾ, ਤੁਸੀਂ ਤੁਹਾਡੇ ਮਨ 'ਚ ਪਹਿਲਾਂ ਹੀ ਗੱਲ ਕੀ ਆਊਗੀ? ਬੀਸੀ ਗਾਲ ਆਊਗੀ, ਐਮਸੀ ਗਾਲ ਆਊਗੀ, ਆਹ ਗਾਲ ਆਊਗੀ ਕਿ ਯਾਰ ਇਹ ਕਿੱਥੇ, ਇਹ ਬੜਾ ਚੰਗਾ ਲੱਗ ਰਿਹਾ ਛੱਤ ਤੇ ਨਜ਼ਰ, ਕਿੱਥੇ ਤੇਰਾ ਲੌਂਗ। ਜੇ ਕਿਤੇ ਗਲਤੀ ਨਾਲ ਤੈਨੂੰ ਬਲ ਪੈ ਗਿਆ ਨਾ ਤੇ ਤੈਨੂੰ ਨਿਕਾਲਿਆ ਵੀ ਨਹੀਂ ਜਾਣਾ। ਇਹ ਘੁੰਮ ਘੁੰਮ ਕੇ ਯਾਰ ਤੇ ਕੁੜੀਆਂ ਵੀ ਨਹੀਂ ਨੱਚਦੀਆਂ, ਤੈਨੂੰ ਸ਼ਰਮ ਨਹੀਂ ਆਉਂਦੀ ਤੈਨੂੰ ਭੋਰਾ ਵੀ ਇਦਾਂ ਨੱਚਦੇ ਰਹਿੰਦੇ। ਕੁੱਤਾ ਵੀ ਇਹਨੂੰ ਪਿੱਛੇ ਇਗਨੋਰ ਕਰ ਰਿਹਾ, ਉਹ ਵੀ ਕਹਿ ਰਿਹਾ ਕਿ ਯਾਰ ਇਹ ਕਿੱਥੋਂ ਬੜਾ ਨੱਚਣ ਲੱਪੀ ਦਿਖ, ਕੁੱਤਾ ਪਿੱਛੇ ਇਗਨੋਰ ਕਰਕੇ ਨਿਕਲ ਗਿਆ। ਇਹ ਵੱਲ ਪੂਰਾ ਫੋਕਸ ਕਰੋ, ਕੁੱਤਾ ਬਿਲਕੁਲ ਇਹਨੂੰ ਦੇਖ ਰਿਹਾ, ਕੁੱਤਾ ਇਹਨੂੰ ਪੂਰਾ ਇਗਨੋਰ ਕਰ ਰਿਹਾ ਯਾਰ। ਫਿਰ ਕਹਿੰਦੇ ਇਹਨਾਂ ਤੇ ਕੋਈ ਕੁਝ ਬੋਲੇ ਨਾ, ਯਾਰ ਇਹ ਕਿਵੇਂ ਦੇ ਲੱਛਣ ਕਰਦੇ ਫਿਰਦੇ, ਮੈਨੂੰ ਤਾਂ ਹਾਸਾ ਆਉਂਦਾ ਇਹਨਾਂ ਨੂੰ ਦੇਖ ਦੇਖ ਕੇ। ਆਹ ਦੇਖੋ ਇੱਕ ਮਹਾਨ ਹਸਤੀ ਇਹਦੇ ਨਾਲ ਦੀ ਹੋਰ।
ਲੱਗਦਾ ਮੇਰੇ ਕੱਪੜੇ ਬਿਲਕੁਲ ਸਹੀ ਨੇ, ਨਾਰਮਲ ਕੱਪੜੇ, ਇਹਦੇ 'ਚ ਕੀ ਗਲਤ ਆ?
ਹੂੰ।
ਕੋਈ ਨਾਰਮਲ ਨਹੀਂ ਹੈ, ਨਾਰਮਲ ਕੱਪੜੇ। ਹਾਂ, ਕੁੜੀਆਂ ਇਦਾਂ ਦੇ ਕੱਪੜੇ ਪਾ ਕੇ ਘੁੰਮਣ ਸਮਝ ਆਉਂਦਾ ਹੈ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਯਾਰ, ਮੈਂ ਵੀ ਸਟੱਡੀ ਕੀਤੀ ਹੋਈ ਹੈ ਫੈਸ਼ਨ ਦੀ, ਠੀਕ ਹੈ। ਮੇਰੇ ਨਾਲ ਵੀ ਇਦਾਂ ਦੇ ਸੀਗੇ ਦੋ ਤਿੰਨ ਜਣੇ, ਉਹ ਤਾਂ ਨਹੀਂ ਇਦਾਂ ਦੇ ਕੱਪੜੇ ਪਾ ਕੇ ਘੁੰਮਦੇ। ਤੁਸੀਂ ਇਹਨਾਂ ਦਾ ਵੀ ਨਾਮ ਖਰਾਬ ਕਰਕੇ ਰੱਖ ਦਿੱਤਾ ਹੈ।
ਜਸਟ ਇਹ ਮੇਰਾ ਫੈਸ਼ਨ ਹੈ, ਇਹ ਮੇਰਾ ਸਟਾਈਲ ਆ।
ਜ਼ਿੰਦਗੀ 'ਚ ਕੋਈ ਇਹੋ ਜਿਹਾ ਵੱਡਾ ਇੰਸੀਡੈਂਟ ਹੋਇਆ ਜਦੋਂ ਤੁਹਾਡੇ ਨਾਲ ਨੈਗੇਟਿਵਿਟੀ ਫੈਲਾਈ ਹੋਵੇ ਕਿਸੇ ਨੇ?
ਇੱਕ ਇੰਸੀਡੈਂਸ ਹੋਇਆ ਸੀਗਾ ਮੇਰੇ ਨਾਲ ਜਲੰਧਰ ਈਸਟਵੁੱਡ, ਹਨਾ।
ਬੈਠਾ ਦੇਖਿਆ ਪਾਪਾ ਦੀ ਪਰੀ, ਇੱਕ ਇਨਸੀਡੈਂਟ ਹੋਇਆ ਸੀਗਾ ਜਲੰਧਰ ਸੀ ਮੈਂ, ਫਿਰ ਕੀ ਜੁੱਤੀ ਲਾ ਲਈ ਕਿਸੇ ਨੇ ਉੱਥੇ?
ਉੱਥੇ ਇੱਕ ਬੰਦਾ ਆਇਆ, ਅਸੀਂ ਪਾਰਕਿੰਗ 'ਚ ਗੱਡੀ 'ਚ ਬੈਠ ਰਹੇ ਸੀ, ਉਹਨੇ ਮੈਨੂੰ ਬਹੁਤ ਉੱਚੀ ਉੱਚੀ ਆਵਾਜ਼ਾਂ ਮਾਰੀਆਂ।
ਹਾਂਜੀ।
ਮੈਨੂੰ
ਕਹਿੰਦਾ ਨਾ ਹੇ ਪਾਪਾ ਕੀ ਪਰੀ, ਹੇ ਪਾਪਾ ਕੀ ਪਰੀ, ਉਹਨੂੰ ਕੀ ਪਤਾ ਸੀ ਪਰਾ ਹੀਗਾ ਇਹ।
ਮੈਂ ਆਪਦੇ ਮਨ 'ਚ ਸੋਚਿਆ ਕਿ ਮੈਂ ਕੀ ਗਲਤ ਪ੍ਰਮੋਟ ਕਰਤਾ, ਹਨਾ। ਨਿਊਡਿਟੀ ਬਹੁਤ ਕੁੜੀਆਂ
ਤੂੰ ਕਿਆ ਨਿਊਡਿਟੀ ਦੱਸਣੀ ਹੈ, ਦੱਸ ਮੈਨੂੰ ਕਿਆ ਹੈ ਤੇਰੇ ਕੋਲ ਜਦੋਂ ਨਿਊਡਿਟੀ ਦੱਸ। ਬਸ ਡਬਲ ਮੀਨਿੰਗ ਹੁਣ ਗੱਲ ਮੇਰੇ ਮੂੰਹ 'ਚ ਆ ਰਹੀ ਹੈ ਯਾਰ। ਫਿਰ ਇਹ ਕਹਿੰਦਾ ਹਰ ਬੋਲਦੇ ਆ ਯਾਰ, ਬੰਦਾ ਕੀ ਦੱਸੇ ਦੱਸ। ਉਹ ਕੁੜੀ ਵਿਚਾਰੀ ਦੀ ਪਤਾ ਨੀ ਕਿਹਦੀ ਨਾਲ ਫੋਟੋ ਲਗਾ ਦਿੱਤੀ ਚੱਕੇ।
ਕਰ ਕਰਕੇ ਬਹੁਤ ਬਹੁਤ ਗੰਦੀਆਂ ਚੀਜ਼ਾਂ ਪ੍ਰਮੋਟ ਹੁੰਦੀਆਂ ਨੇ, ਉਹਨਾਂ ਨੂੰ ਰੋਕੋ ਪਹਿਲਾਂ।
ਹੂੰ।
ਮੈਂ ਮੈਂ ਕੁਛ ਗਲਤ ਨਹੀਂ ਪ੍ਰਮੋਟ ਕੀਤਾ। ਮੈਂ ਕਹਿਣਾ ਚਾਹਣਾ ਆ ਕਿ ਉਹ ਲੋਕ।
ਲੱਗੇ ਹੋਏ ਆ, ਸਾਰਿਆਂ ਨੂੰ ਰੋਕਣ ਲੱਗੇ ਹੋਏ ਆ ਡੇ ਬਾਈ ਡੇ। ਅਸੀਂ ਕਦੇ ਕਿਸੇ ਨੂੰ ਰੋਕਦੇ, ਕਦੇ ਕਿਸੇ ਨੂੰ ਰੋਕਦੇ। ਹੁਣ ਭਰਾਵਾ ਤੇਰੇ ਵਰਗੇ ਸੁਣਦੇ ਨਹੀਂ ਤੇ ਕੀ ਕਰੀਏ ਅਸੀਂ ਵੀ। ਹਾਰ ਕੇ ਅਸੀਂ ਜਿਹੜੇ ਚਾਲੀ ਪੰਜਾਹ ਜਣੇ ਆ, ਸਾਡੇ ਵੀ ਹੱਥ ਜੁੜਨੇ ਸ਼ੁਰੂ ਹੋ
ए उठाले रे देवा, उठाले रे बाबा।
ਗਏ, ਭਰਾਵਾ ਇਹ ਨਹੀਂ ਸੁਧਰਦੇ। ਹੁਣ ਤਾਂ ਰੋਮੀ ਵੀਰੇ ਨੇ ਚੱਕਿਆ ਇੱਕ ਮੁੱਦਾ ਕਿ ਚੱਲ ਕੋਈ ਗੱਲ ਨੀ, ਇਹਨਾਂ ਨੂੰ ਸੁਧਾਰਨਾ ਹੈ, ਪਰ ਇਹ ਕਿੱਥੇ ਸੁਧਰਨ ਦਾ ਨਾਮ ਲੈਂਦੀਆਂ ਜੀਆਂ ਪ੍ਰਜਾਤੀਆਂ ਬਈ, ਇਹ ਨਹੀਂ ਸੁਧਰ ਸਕਦੀਆਂ ਜੋ ਮਰਜ਼ੀ ਕਰ ਲਓ। ਆਹ ਦੇਖੋ ਬੱਲੂ ਰਾਮਗੜੀਆ, ਆਹ ਦੇਖਿਓ।
ਲੈ ਦੱਸ, ਸੂਫੀ ਗਾਣੇ ਜਿਹੜੇ ਉਹਦੇ ਗਿੱਧਾ ਬਣ ਲੱਪਿਆ ਜਾ ਕੇ। ਇਹਨੂੰ ਕੋਈ ਕੀ ਕਵੇ, ਮਾਰੋ ਉਹਦੇ ਸਿਰ 'ਚ ਇੱਕ ਮਾਈਕ ਚੱਕੇ ਦੇ ਡੰਗਰ ਜੇ। ਦੱਸ, ਸੂਫੀ ਗਾਣੇ ਚਲੋ ਉਹਦੇ ਗਿੱਧਾ ਬਣ ਲੱਪਿਆ। ਮਤਲਬ ਕੁਛ ਆਂਦਾ ਹੋਵੇ ਭੰਗੜਾ ਨਾ ਆਂਦਾ, ਬਸ ਬਸ ਖੇ ਪਾ ਹੀ ਦੇਣੀ ਹੈ ਕੁਛ ਵੀ। ਦੱਸ, ਨਾ ਗਿੱਧਾ ਨਾ ਭੰਗੜਾ ਨਾ ਮ, ਉਹ ਕੀ ਕਹਿੰਦੇ ਨਰਿੱਤਿਆ, ਉਹ ਕੀ ਕੱਥਕ ਕਹਿੰਦੇ ਆ ਜਿਹਨੂੰ, ਕੁਛ ਵੀ ਨਹੀਂ ਹੈ। ਸੂਫੀ ਰਿਹਾ ਤਾਂ ਸ਼ਰਮ ਮੈਨੂੰ ਆ ਰਹੀ ਹੈ। ਦੱਸ ਯਾਰ, ਬੰਦਾ ਕੀ ਕਵੇ ਯਾਰ, ਵੀ ਮੈਂ ਡੰਗਰਾਂ ਵਾਲੇ ਕਿਤੇ ਵੀ ਯਾਰ ਨੱਚਣ ਬਹਿ ਜਾਂਦਾ। ਉਹ ਵਿਚਾਰੇ ਜਿਹੜੇ ਗਾ ਰਹੇ ਹੋਣੇ ਨਾ, ਮੈਂ ਸੱਚੀ ਗੱਲ ਹੱਥ ਵੱਸ ਦੀ ਗੱਲ ਹੈ, ਤੇਰਾ ਤਾਂ ਕਟਾਪਾ ਇੱਥੇ ਲੱਜ ਜਾਣਾ ਸੀਗਾ। ਹੈ ਨਮੂਨਾ ਜਿਹਾ ਨਾ ਹੋਵੇ। ਆਹ ਇੱਕ ਤੁਸੀਂ kamolika ਦੇਖੀ ਨਾ, kamolika ਆਏ ਹੁਣ ਸਾਰਾ ਕਹਿੰਦਾ ਤੇਰੇ ਲੱਛਣ ਸੇ ਨਹੀਂ, ਮੈਂ kamolika ਦੀ ਗੱਲ ਕਰ ਰਹੀ ਹਾਂ ਨਾ। ਉਹ kamolika ਦੀ ਕਿੰਨੀ ਫੈਨ ਫੋਲੋਇੰਗ ਸੀ ਨਾ, ਕਿੰਨੇ ਹੁਣ ਤੱਕ ਉਹਦੇ ਕਰੈਕਟਰ ਨੂੰ ਦੁਨੀਆ ਯਾਦ ਕਰਦੀ ਹੈ। ਆਓ ਤੁਹਾਨੂੰ ਇੱਕ ਪੰਜਾਬੀ kamolika ਦਿਖਾਵਾਂ।
आपको कम बताया जा रहा है, मैं बहुत ज्यादा बुरा हूँ।
ਕੰਮ ਨਹੀਂ ਬਤਾਇਆ ਜਾ ਰਿਹਾ, ਤੂੰ ਦੁਨੀਆ ਨੂੰ ਕੰਮ ਦਾ, ਸਾਨੂੰ ਤਾਂ ਪਹਿਲੇ ਤੋਂ ਹੀ ਪਤਾ ਕਿ ਤੂੰ ਬਹੁਤ ਬੁਰੀ ਹੈ। ਅੱਜ ਤਾਂ ਸੱਚੀ ਤੂੰ ਬਹੁਤ ਬੁਰੀ ਲੱਗਣੀ ਹੈ, ਨਾਗਣ ਬਣੀ ਹੋਈ ਹੈ ਪੂਰੀ kamolika। ਵੈਸੇ ਤਾਂ kamolika ਤੇ ਐਕਟ ਕਰਦੀ ਉਹ ਜ਼ਿਆਦਾ ਵਧੀਆ ਲੱਗਣਾ ਸੀਗਾ। ਦੱਸੋ ਯਾਰ। ਚਲੋ ਹੁਣ ਇਹ ਤਾਂ ਸੀਗੇ ਸਿਰਫ ਉਹ ਲੀਰਾਂ ਜਿਹੜੀਆਂ ਮ, ਜੋ ਵੀ ਇੰਸਟਾ ਦੇ ਵਲੌਗਸ ਬਣਾਉਂਦੀਆਂ ਜਾਂ ਇੰਸਟਾ ਤੇ ਸੌਰੀ ਰੀਲਸ ਪਾਉਂਦੀਆਂ, ਵਾਈਟੀ ਤੇ ਵਲੌਗਸ ਬਣਾਉਂਦੀਆਂ। ਹੁਣ ਆਓ ਤੁਹਾਨੂੰ ਸੋਨੂ ਕੌਰ ਦੇ ਸਪੋਰਟਰਸ ਦੇ ਨਾਲ ਮਿਲਾਉਂਦੇ ਆ। ਇੱਕ ਸਪੋਰਟਰ ਨੇ ਸੋਨੂ ਕੌਰ ਦੀ ਸਪੋਰਟ ਦੇ ਵਿੱਚ ਵੀਡੀਓ ਬਣਾਇਆ। ਆ ਜਾਓ ਇਹਨੂੰ ਵੀ ਜਰਾ ਹਾਰ ਪਾ ਦਈਏ।
ਹਾਂਜੀ ਬਾਬਿਓ, ਆ ਭੈਣ
ਹਾਂਜੀ ਬਾਬਿਓ, ਇਹ ਮੈਨੂੰ ਮੁਸ਼ਕੀ ਦਾ ਭਰਾ ਲੱਗ ਰਿਹਾ ਹੈ।
ਦੀ ਮੈਂ ਫੋਟੋ ਲਾ ਦਿੰਦਾ। ਇਹਨਾਂ ਤੇ ਨਾ ਲੋਕੀ ਟਰੋਲ ਬੜਾ ਕਰਦੇ ਪਿਆ, ਵੀਡੀਓ ਵੀਡੀਓ ਲਾ ਲਾ ਕੇ ਬੜਾ ਪਾਉ
ਨਾ ਟਰੋਲ ਨੂੰ ਕਿਤੇ ਗੇਟ ਦੇ ਬਾਹਰ ਧਰਨੇ ਲਾ ਕੇ ਬੈਠੇ ਹੋਏ ਐ।
ਬੜਾ ਪਾਉਂਦੇ ਆ, ਕਿਉਂਕਿ ਇਹਨਾਂ ਨੂੰ ਕਾਸਟ ਦੇ ਬਾਰੇ ਜ਼ਿਆਦਾ ਬੋਲਦੇ ਆ।
ਓ ਹੈਲੋ, ਭਕਾਈਆਂ ਨਾ ਮਾਰ, ਕੋਈ ਕਾਸਟ ਬਾਰੇ ਨਹੀਂ ਬੋਲਦਾ, ਐਵੇਂ ਮਾਰੀ ਜਾਂਦਾ ਇੱਥੇ ਬੈਠਾ ਹੋਇਆ ਭਕਾਈਆਂ। ਆ ਵੀ ਇੱਕ ਸਿੰਪਥੀ ਕਾਰਡ ਹੀ ਹੈ ਵੈਸੇ, ਸਿੱਧੇ ਤਰੀਕੇ ਨਾਲ ਬੋਲਾਂ ਤਾਂ।
ਰੰਗ ਜਿੱਦਾਂ ਵੀ ਆ, ਪਰ ਇੱਕ ਗੱਲ ਯਾਦ ਰੱਖਿਓ, ਕਿਹੜੀ ਮਰਜ਼ੀ ਕਾਸਟ ਲਾ ਲਓ, ਜਿਹੜੀ ਮਰਜ਼ੀ ਕੰਟਰੀ ਲਾ ਲਓ, ਹਰ ਇੱਕ ਕਾਸਟ ਵਿੱਚ ਅਮੀਰ ਗਰੀਬ ਹੁੰਦਾ ਹੀ ਹੁੰਦਾ। ਜ਼ਰੂਰੀ ਨਹੀਂ ਕਿ ਉਹ ਜੋ ਮਰਜ਼ੀ
ਹਾਂ, thank God ਇਸ ਬੰਦੇ ਨੇ ਗੱਲ ਦੱਸੀ ਕਿ ਹਰ ਕੰਟਰੀ ਦੇ ਵਿੱਚ, ਹਰ ਦੇ ਸੌਰੀ ਹਰ ਕੰਟਰੀ ਦੇ ਵਿੱਚ, ਹਰ ਕਾਸਟ ਦੇ ਵਿੱਚ ਕੋਈ ਅਮੀਰ ਗਰੀਬ ਹੁੰਦਾ। ਮੈਨੂੰ ਤਾਂ ਲੱਗਦਾ ਹਾਂ ਇਕੱਲੇ ਸਿਰਫ ਉਹੀ ਗਰੀਬ ਹੈ। ਅ, ਮੈਨੂੰ ਨਾ ਇੱਕ ਕਮੈਂਟ ਆਇਆ ਸੀ ਕੁੜੀ ਦਾ, ਕਹਿੰਦੀ ਦੀਦੀ ਬਲੌਗਰ ਸਾਰੇ ਗਰੀਬ ਹੈ, ਇਕੱਲੇ ਅਸੀਂ ਅਮੀਰ ਹੈ। ਬਾਕੀ ਭੈਣੇ ਤੇਰੀ ਗੱਲ ਸਹੀ ਹੈ, ਬਲੌਗਰ ਸਾਰੇ ਗਰੀਬ ਹੀ ਹੈ ਵਿਚਾਰੇ, ਅਸੀਂ ਹੈ ਇਕੱਲੇ ਅਮੀਰ। ਦੇਖੋ ਨੋਟਾਂ ਦੇ ਬੈੱਡ ਤੇ ਮੈਂ ਬੈਠੀ ਹੋਈ ਹਾਂ।
ਹੋਏਗਾ। ਤੁਸੀਂ ਚਲੋ ਇਹ ਭੈਣ ਉਹਨਾਂ ਦੀ ਕਦੀ ਮੈਂ ਏਦਾਂ ਦੀ ਵੀਡੀਓ ਨਹੀਂ ਦੇਖੀ ਜਾਂ ਇਹਨੇ ਕੱਪੜੇ ਵੱਧ ਘੱਟ ਪਾਏ ਹੋਣ ਨਾ, ਅਗਲੀ ਵਧੀਆ ਸਿੰਪਲ ਵੀਡੀਓ ਬਣਾਉਂਦੀ, ਸਿਰਫ ਆਪਣਾ ਚਿੱਲ ਮਾਰਦੀ ਆ ਤੇ ਉਹ ਨਹੀਂ ਲੋਕਾਂ ਕੋਲ ਯਾਰ
ਸਿੰਪਲ ਵੀਡੀਓ ਬਣਾਉਂਦੀ ਹੈ ਤਾਂ ਅਸੀਂ ਕਿਹੜਾ ਇਹਨੂੰ ਕੁਛ ਕਹਿੰਦੇ ਕਿ ਕੱਪੜੇ ਵੱਧ ਘੱਟ ਪਾ ਕੇ ਬਣਾਉਂਦੀ ਹੈ। ਕੁਛ ਵੀ ਆ ਗਏ ਕੱਪੜਿਆਂ ਤੇ ਆ ਕਰਤੀ ਨਾ ਉਹੀ ਗੱਲ ਜਿਹੜੀ ਮੈਂ ਪਹਿ- ਪਹਿਲੇ ਕਲਿੱਪ ਲਗਾਈ ਸੀਗੀ।
ਉਹਦੇ ਨਾਂ ਦਾ ਦਿੰਦਾ ਮੈਂ, ਆਪਾਂ ਕਾਸਟ ਨਹੀਂ ਉਹਨਾਂ ਦੇ ਬਾਰੇ ਨਾ, ਮੈਂ ਫੋਟੋ ਵੀ ਇੱਥੇ ਮੈਂਸ਼ਨ ਕਰ ਦੂੰਗਾ, ਤੁਸੀਂ ਆਪ ਵੀ ਵੇਖ ਲਿਓ ਕਿਹੜੀ ਕਾਸਟ ਦੀ ਆ ਜਾਂ ਜਿੱਦਾਂ ਵੀ ਆ। ਸ਼ਰੇਆਮ ਗੰਦ ਪਾਉਣ ਦੀ ਆ, ਉਹਨਾਂ ਤੋਂ ਤਾਂ ਚੰਗੀਆਂ ਹੀ ਆ। ਆ ਮਿੱਤੀ ਕਲੇਰ ਆ ਰਾਖੀ
ਤਾਂ ਉਹਨਾਂ ਨੇ ਡਿਸਕਲੇਮਰ ਦਿੱਤਾ ਹੋਇਆ ਆਪਣਾ ਕਿ ਅਸੀਂ ਸ਼ਰਮ ਗੰਦ ਪਾਉਣ ਵਾਲੀਆਂ ਕੁੜੀਆਂ ਐ, ਤਾਂ ਉਹ ਪਾਉਂਦੀਆਂ ਹੋਣਗੀਆਂ, ਪਤਾ ਹੀ ਹੈ। ਨਾਮ ਵੀ ਦੱਸ ਕਿਹਨਾਂ ਦੇ, ਸੋ ਅਪ ਸੋਨੂੰ ਨਾਲ ਕੰਪੇਅਰ ਵੀ ਦੱਸ ਕਿਹਨਾਂ ਨੂੰ ਕਰ ਰਹੇ ਆ। ਮੈਨੂੰ ਲੱਗਦਾ ਤੇਰੇ ਘਰ 'ਚ ਵੀ ਕੁੜੀਆਂ ਉਹਨਾਂ ਨੂੰ ਬੁਲਾ ਕੇ ਨਾ ਪਹਿਲਾਂ ਮੁੰਡਿਆਂ ਨੂੰ ਉਹਨਾਂ ਨਾਲ ਹੀ ਘੁੰਮਦੀਆਂ ਫਿਰਦੀਆਂ ਰਹਿੰਦੀਆਂ ਹੋਣੀਆਂ, ਤਾਂ ਹੀ ਤੈਨੂੰ ਇਹ ਬਹੁਤ ਈਜ਼ੀ ਸਾਰਾ ਮਤਲਬ ਲੱਗ ਰਿਹਾ ਕਿ ਨਾਰਮਲ ਹੈ, ਨਾਰਮਲ ਹੈ। ਉਹ ਬਸ ਕਰ ਭਰਾਵਾ, ਇਕੱਲਾ ਸੂਟ ਪਾਇਆ ਬਸ ਤੁਸੀਂ ਆਹੀ ਚੀਜ਼ ਦੇ ਸੂਟ ਪਾ ਕੇ ਤੇ ਮੈਂ ਵੀ ਬੈਠੀ ਹਾਂ। ਕਰੋ ਮੇਰੀ ਵੀਡੀਓ ਸ਼ੇਅਰ ਕਰੋਗੇ? ਫਸਟ ਕਲਿੱਪ ਲਾਈ ਨਾ, ਮੈਂ ਸੂਟ ਪਾ ਕੇ ਚੁੱਪਚਾਪ ਬਹਿ ਜਾਂਦੀ ਹੈ। ਓ ਯਾਰ ਬਸ ਕਰੋ ਯਾਰ। ਇਹ ਨਾ ਬਸ ਉਹੀ ਹੈ ਨਾ ਕਿ ਕਿਸੇ ਦੇਖ ਸੋਨੂ ਕੌਰ ਨੂੰ ਜਸਟੀਫਾਈ ਕਰਨ ਲਈ ਮਿੱਤੀ ਕਲੇਰ ਦੀ ਐਗਜ਼ਾਮਪਲ ਦੇ ਰਿਹਾ ਹੈ, ਸਿਰੇ ਦਾ ਡੱਗ। ਸੋਨੂ ਕੌਰ ਨੂੰ ਜਸਟੀਫਾਈ ਕਰਨ ਲਈ ਮਿੱਤੀ ਕਲੇਰ ਦੀ ਐਗਜ਼ਾਮਪਲ ਦੇ ਰਿਹਾ ਬੰਦਾ ਇਹ। ਉਹ ਯਾਰ ਤੇਰਾ ਦਿਮਾਗ ਦਮੂਗ ਹੈਗਾ ਕਿ ਤੇਰਾ ਵੀ? ਉਹ ਜਨਾਨੀਆਂ ਨੂੰ ਕਹਿੰਦੇ ਗਿੱਟਿਆਂ 'ਚ, ਪਰ ਜਨਾਨੀਆਂ ਦਾ ਨਹੀਂ, ਮੈਨੂੰ ਉਹਦਾ ਇਹ ਜਿਹੇ ਡੰਗਰਾਂ ਬੰਦਿਆਂ ਦਾ ਨਾ ਗਿੱਟਿਆਂ 'ਚ ਦਿਮਾਗ ਹੁੰਦਾ ਹੈ।
ਮਾਰਿਓ, ਨੰਗੀਆਂ ਵੀਡੀਓ ਫੈਨ ਪੇਜ ਬਣਾਏ ਹੋਏ ਆ, ਚਾਲੀ ਚਾਲੀ ਡਾਲਰ ਦੋ ਤੇ
ਬਾਕੀ ਗੱਲਾਂ ਦੀਆਂ ਗੱਲਾਂ ਭਰਾਵਾ, ਮੈਨੂੰ ਇਹ ਗੱਲ ਦਾ ਤੇਰੀ ਨੌਲੇਜ ਬੜੀ ਹਾਈ ਹੈ। ਹੈਂ ਉਹ ਜਿਨ੍ਹਾਂ ਨੂੰ ਨਹੀਂ ਵੀ ਪਤਾ ਹੋਏਗਾ ਉਹ ਵੀ ਤੇਰੇ ਕਹਿਣ ਤੇ ਦੇਖਣ ਜਾਣਗੇ। ਆਪ ਇਹ ਸਾਰੇ ਪਾਸੇ ਘੁੰਮ ਕੇ ਆਇਆ ਪਿਆ ਔਰ ਬਣਦਾ ਇੱਥੇ ਬੜਾ ਕਿ ਮੈਂ ਤਾਂ ਬਹੁਤ ਪਵਿੱਤਰ ਆ, ਮੈਂ ਤਾਂ ਵਿਚਾਰ ਦੇ ਰਿਹਾ। ਦੂਜੇ ਨੂੰ ਗਿਆਨ ਦੇਣ ਤੋਂ ਪਹਿਲਾਂ ਨਾ ਪਹਿਲਾਂ ਆਪਦੇ ਮੰਜੇ ਥੱਲੇ ਸੋਟਾ ਮਾਰਨਾ ਚਾਹੀਦਾ। ਪਰ ਜਿਸ ਚੀਜ਼ ਬਾਰੇ ਸਾਨੂੰ ਵੀ ਨਹੀਂ ਪਤਾ, ਚਾਲੀ ਡਾਲਰ ਦੇ ਪੰਜਾਹ, ਇਸ ਬੰਦੇ ਨੂੰ ਸਾਰਾ ਪਤਾ, ਤੇ ਚਾਲੀ ਡਾਲਰ ਦੇ ਕੇ ਤੁਸੀਂ ਕਿਆ ਦੇਖ ਸਕਦੇ ਹੋ? ਔਰ ਇਹ ਲੋਕੀ ਸਮਾਜ ਨੂੰ ਸੁਧਾਰਨ ਦੀਆਂ ਗੱਲਾਂ ਕਰਦੇ ਹੋ, ਇਹ ਰੋਸਟਰਾਂ ਨੂੰ ਕਹਿ ਰਿਹਾ ਹੈ।
ਬਾਕੀ ਕਿਹਨੂੰ ਕਿਸੇ ਵੀ ਗੱਲ ਦੀ ਤਕਲੀਫ ਹੈਗੀ ਆ ਨਾ ਤਾਂ ਇੱਧਰ ਆਓ, ਬੈਠੇ ਆ ਦਾਸ ਹੁਣੀ, ਆਈਡੀ ਤੁਹਾਡੀ ਕਲੈਬ ਕਰਕੇ ਵੀਡੀਓ ਪਾਵਾਂਗੇ ਨਾ ਨਾ ਤੇ ਕੋਈ ਨਹੀਂ। ਜੇ ਤੁਸੀਂ ਸਟੈਂਡ ਦੇਖਣਾ ਹੀ ਆ ਕਿਸੇ ਮਜਬੀ ਸਿੱਖ ਦਾ ਤੇ ਆਪਾਂ ਬੈਠੇ ਆ। ਬਾਕੀ।
ਕੋਈ ਕਿਸੇ ਕਾਸਟ ਨੂੰ ਨਹੀਂ ਬੋਲਦਾ, ਅਸੀਂ ਇੱਥੇ ਬੋਲਦੇ ਸਿਰਫ ਬੰਦੇ ਦੀਆਂ ਹਰਕਤਾਂ ਨੂੰ। ਕਾਸਟ ਨਾਲ ਸਾਨੂੰ ਕਿਸੇ ਦੇ ਕੋਈ ਲੈਣਾ ਦੇਣਾ ਨਹੀਂ, ਰੰਗ ਨਾਲ ਕਿਸੇ ਦਾ ਕੋਈ ਲੈਣਾ ਦੇਣਾ ਨਹੀਂ ਹੈ। ਹਾਂ, ਕਈ ਵਾਰੀ ਫਲੋ ਫਲੋ 'ਚ ਨਿਕਲ ਜਾਂਦੀ, ਕਈ ਵਾਰੀ ਕਲਰ ਨੂੰ ਲੈ ਕੇ ਜਦੋਂ ਉਹ ਬੇਹੁਦਾ ਹਰਕਤਾਂ ਕਰਨ ਲੱਗ ਪੈਂਦੀ। ਅਦਰਵਾਈਜ਼ ਜਿੰਨੇ ਵੀ ਰੋਸਟਰ ਹੈ ਨਾ ਰਿਐਕਸ਼ਨ ਵਾਲੇ, ਉਹ ਕਦੇ ਕਾਸਟ ਨੂੰ ਲੈ ਕੇ ਕੁਝ ਨਹੀਂ ਬੋਲਦੇ। ਐਵੇਂ ਨਾ ਸਿੰਪਥੀ ਕਾਰਡ ਨਾ ਖੇਲਿਆ ਕਰੋ, ਮੁੱਦਾ ਨਾ ਬਣਾ ਕੇ ਬਹਿ ਜਾਇਆ ਕਰੋ। ਹਿੱਕ 'ਚ ਵੱਜੋ, ਹਿੱਕ 'ਚ ਵੱਜੋ ਆ ਕੇ। ਵੱਜੇ ਸੀਗੇ ਰੋਮੀ ਭਾਈ ਇੱਕ ਦੀ ਹਿੱਕ 'ਚ ਵਿਚਾਰਾ। ਚਲੋ ਅੱਜ ਦੀ ਵੀਡੀਓ ਬਸ ਇੰਨੀ ਸੀਗੀ, ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਓ ਤੇ ਇੰਸਟਾਗ੍ਰਾਮ ਤੇ ਮੈਨੂੰ ਜ਼ਰੂਰ ਫੋਲੋ ਕਰੋ। ਇੱਕ ਬੰਦੇ ਨੇ ਨਾ ਮੈਨੂੰ ਨਾ ਮੈਸੇਜ ਕੀਤਾ ਤੇ ਬੰਦਾ ਕਹਿੰਦਾ ਕਿ ਤੁਸੀਂ ਨਾ ਇੱਕ ਵੀਡੀਓ 'ਚ ਬੋਲਿਆ ਸੀਗਾ ਮੈਂ ਇੰਸਟਾਗ੍ਰਾਮ ਤੇ ਐਕਟਿਵ ਰਹਿੰਦੀ ਹਾਂ, ਤੁਸੀਂ ਮੈਸੇਜ ਦਾ ਰਿਪਲਾਈ ਨਹੀਂ ਕਰਦੇ। ਉਹ ਭਰਾਵਾ, ਐਕਟਿਵ ਦਾ ਮਤਲਬ ਇਹ ਸੀ ਕਿ ਮੈਂ ਸਟੋਰੀਜ਼ ਪਾਉਂਦੀ ਰਹਿੰਦੀ ਹਾਂ, ਮੈਂ ਇਹ ਨਹੀਂ ਕਿਹਾ ਸੀਗਾ ਕਿ ਮੈਂ ਇੰਸਟਾਗ੍ਰਾਮ ਤੇ ਐਕਟਿਵ ਹੋ ਕੇ ਲੋਕਾਂ ਨਾਲ ਗੱਲਾਂ ਕਰਦੀ ਹਾਂ। ਉਹ ਮੈਨੂੰ ਬਦਨਾਮ ਨਾ ਕਰੋ, ਮੈਂ ਗੱਲਾਂ ਨਹੀਂ ਕਰਦੀ ਲੋਕਾਂ ਦੇ ਨਾਲ। ਮੇਰਾ ਐਕਟਿਵ ਦਾ ਮਤਲਬ ਇਹ ਸੀਗਾ ਕਿ ਮੈਂ ਤਾਂ ਉੱਦਾਂ ਸਟੋਰੀਜ਼ ਪਾਉਂਦੀ ਰਹਿੰਦੀ ਹਾਂ, ਮਤਲਬ ਜ਼ਿਆਦਾ ਵੀ ਨਹੀਂ ਪਾਉਂਦੀ, ਕਦੇ ਇੱਕ ਦੋ ਦਿਨ ਚ ਪਾ ਦਿੱਤੀਆਂ, ਮਨ ਕੀਤਾ, ਬਸ ਇਹ ਐਕਟਿਵ ਹੁੰਦੀ ਹੈ। ਐਕਟਿਵ ਦਾ ਮਤਲਬ ਇਹ ਨਹੀਂ ਕਿ ਮੈਂ ਲੋਕਾਂ ਨਾਲ ਚੈਟ ਕਰਦੀ ਫਿਰਦੀ ਹਾਂ। Anyways, bye bye guys, take care. I hope so ਸਾਰੇ ਵਧੀਆ ਹੋਣਗੇ।